ਬੇਨਤੀ ਇਹ ਆ ਵੀ ਅਸੀਂ ਤਾਂ ਇੱਕੋ ਹੀ ਗੱਲ ਪੁੱਛਦੇ ਆ ਵੀ ਚਲੋ ਲੱਡੂ ਵੰਡਣ ਦਾ ਹੱਕ ਸਾਰਿਆਂ ਦਾ ਹੈ, ਸਾਰਿਆਂ ਦਾ ਹੱਕ ਆ ਗੱਲ ਕਰਨ ਦਾ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਹੈਗੀ ਵੀ ਅਸੀਂ ਅੱਜ 4.5 ਸਾਲ ਬਾਅਦ ਆ ਕੇ ਐਡੇ ਐਡੀਆਂ ਗੱਲਾਂ ਕਰਦੇ ਆ ਵੀ ਅਸੀਂ ਉਹ ਕਰਤਾ, 4.5 ਸਾਲ ਆਪਾਂ ਕੀ
ਕੁਝ ਬੰਦੇ ਕਹਿ ਰਹੇ ਨੇ ਵੀ ਗੋਦਾਮ ਰੋਡ ਤੇ ਲੱਡੂ ਵੰਡੇ ਗਏ, ਮੁੱਛਾਂ ਨੂੰ ਵੱਟ ਦਿੱਤੇ ਗਏ। ਇਹ ਇੱਕ ਬਹੁਤ ਮਾੜੀ ਗੱਲ ਆ, ਕਿਉਂਕਿ ਜਿਹੜਾ ਐਮਸੀ ਹੁੰਦਾ ਕੋਈ ਰੱਬ ਨਹੀਂ ਹੁੰਦਾ ਇਹ, ਨਾ ਜੋ ਕੋਈ ਇੰਨੀਆਂ ਪਾਵਰਾਂ ਹੁੰਦੀਆਂ, ਇੱਕ ਸੇਵਾਦਾਰ ਹੁੰਦਾ। ਸਾਨੂੰ ਸੇਵਾਦਾਰ ਬਣ ਕੇ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿਣਾ ਚਾਹੀਦਾ।
ਇਹ ਤਾਂ ਲੋਕਾਂ ਦਾ ਸਤਿਕਾਰ ਹੈ ਜਿਹੜਾ ਲੋਕਾਂ ਨੇ ਕੱਲ ਉੱਥੇ ਲੱਡੂ ਵੰਡੇ ਨੇ। ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂਗਾ, ਅਸੀਂ ਤਾਂ ਆਪਣਾ ਕੰਮ ਕਰਾਣਾ, ਰੋਕਣ ਵਾਲਿਆਂ ਨੇ ਰੋਕੀ ਜਾਣਾ। ਜੇ ਹੁਣ ਅਸੀਂ ਕੱਲ ਲੱਡੂ ਵੰਡ ਤੇ ਜੀ ਦੱਸੋ, ਇੱਕ ਲੱਡੂ ਵੰਡਣੇ ਵੀ ਵਾਰਡ 'ਚ ਗੁਨਾਹ ਹੋ ਗਿਆ ਵੀ ਜੇ ਇੱਕ ਗਲੀ ਅੱਜ ਤੱਕ ਕਦੇ ਬਣੀ ਨਹੀਂ ਸੀ, ਉਹ ਗਲੀ ਦਾ ਇੰਨਾ ਇੰਤਜ਼ਾਰ ਸੀ। ਪਹਿਲਾਂ ਅੱਧਾ ਗੋਦਾਮ ਰੋਡ ਵੀ ਤਾਂ ਹੀ ਛੱਡਤਾ ਵੀ ਇਹ ਅਮਰੀਸ਼ ਕਾਲੀ
4 ਨੰਬਰ ਗਲੀ ਆ, ਉਹ ਵੀਰੇ ਅੱਧੀ ਬਣੀ ਹੋਈ ਆ, ਅੱਧੀ ਘੱਟੋ ਘੱਟ 6-7 ਸਾਲ ਹੋ ਗਏ ਸਾਡੀ ਗਲੀ ਹੋਣੀ ਬਣੀ। ਜੇ ਨੂੰ ਕਹਿੰਦੇ ਆ ਫੋਨ ਕਰਕੇ ਵੀ ਜੀ ਸਾਡੀ ਗਲੀ ਕੋਈ ਨਾ ਟੈਂਡਰ ਲਾ ਦਿੰਦੇ ਆ, ਲਾ ਦਿੰਦੇ ਆ, ਨਾ ਕੋਈ ਟੈਂਡਰ ਲੱਗਦਾ ਵੀਰੇ, ਨਾ ਸਾਡੀ ਗਲੀ ਬਣਦੀ ਆ। ਅਸੀਂ ਇਕੱਠ ਕਰਕੇ ਵੀ ਦੇਖ ਲਿਆ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜੀ ਗੁਰਮੀਤ ਸਿੰਘ।
ਕਿਹੜੇ ਵਾਰਡ ਦੇ ਰਹਿਣ ਵਾਲੇ ਹੋ?
ਵਾਰਡ ਨੰਬਰ 4 ਜੀ, ਗਲੀ ਨੰਬਰ ਵੀ 4 ਆ ਸਾਡੀ।
ਅੱਛਾ, ਕੀ ਉੱਥੇ ਦੇ ਹਾਲਾਤ ਕੀ ਨੇ?
ਹਾਲਾਤ ਆ ਜੀ ਸਾਡੀ ਸਾਰਿਆਂ ਨਾਲੋਂ ਬੜੀ ਆ ਜਿਹੜੀ 4 ਨੰਬਰ ਗਲੀ ਆ, ਉਹ ਵੀਰੇ ਅੱਧੀ ਬਣੀ ਹੋਈ ਆ, ਅੱਧੀ ਘੱਟੋ ਘੱਟ 6-7 ਸਾਲ ਹੋ ਗਏ ਸਾਡੀ ਗਲੀ ਹੋਣੀ ਬਣੀ। ਜੇ ਨੂੰ ਕਹਿੰਦੇ ਆ ਫੋਨ ਕਰਕੇ ਵੀ ਜੀ ਸਾਡੀ ਗਲੀ ਕੋਈ ਨਾ ਟੈਂਡਰ ਲਾ ਦਿੰਦੇ ਆ, ਲਾ ਦਿੰਦੇ ਆ, ਨਾ ਕੋਈ ਟੈਂਡਰ ਲੱਗਦਾ ਵੀਰੇ, ਨਾ ਸਾਡੀ ਗਲੀ ਬਣਦੀ ਆ। ਅਸੀਂ ਇਕੱਠ ਕਰਕੇ ਵੀ ਦੇਖ ਲਿਆ, ਸਾਡਾ ਕੋਈ ਬੰਦਾ ਸੁਣਦਾ ਹੀ ਨਹੀਂ।
ਕੀ ਰੌਲਾ ਗਲੀ ਹੈ ਨਾਲੇ?
ਗਲੀ ਹੈ ਸਾਰੀ 4 ਨੰਬਰ ਵਾਰਡ 'ਚ ਜੀ।
ਅੱਛਾ ਜੀ।
ਤੇ ਬਾਕੀ ਜਿਹੜੇ ਗੋਦਾਮ ਦੇ ਨਾਲ ਗਲੀਆਂ ਨੇ, ਜਿਵੇਂ ਸਾਡੇ ਗੁੱਡੀਆਂ ਦੀ ਵਾਲੀ ਗਲੀ ਆ, ਉਹ ਨਹੀਂ ਬਣੀ, ਜੀਵਨ ਪੁਲਿਸ ਵਾਲੀ ਗਲੀ ਆ ਤੇ ਬਾਬਾ ਪ੍ਰੀਤਮ ਵਾਲੀ ਆ, ਇਹਨਾਂ 'ਚ ਕੋਈ ਗਲੀ ਨਹੀਂ ਸਾਡੀ ਬਣੀ। ਸਾਡੀ ਅੱਧੀ ਬਣੀ ਹੋਈ, ਅੱਧੀ ਰਹੀ ਆ। ਮੇਨ ਗਲੀ ਉਹ ਹਮਾਲੇ ਸਕੂਲ ਨੂੰ ਅਟੈਚ ਕਰਦੀ ਹੈ। ਅਸੀਂ ਕਈ ਬੰਦੇ ਨੂੰ ਕਹਿ ਕੇ ਵੀ ਦੇਖ ਲਿਆ, ਕੋਈ ਸੁਣਵਾਈ ਨਹੀਂ ਆ, ਕੋਈ ਨਹੀਂ ਕਰ ਦੇਂਗੇ, ਕੋਈ ਨਹੀਂ ਕਰ ਦੇਂਗੇ।
ਹੁਣ ਕੀ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹ ਕਰਦੇ ਆ ਪ੍ਰਸ਼ਾਸਨ ਨੂੰ ਵੀ ਸਾਡੀ ਗਲੀ ਹੈ ਜਿਹੜੀ 4 ਨੰਬਰ ਬਣਾਈ ਜਾਵੇ, ਜਿਹੜੀ ਬਾਕੀ ਗਲੀਆਂ ਉਹਨਾਂ ਦਾ ਵੀ ਧਿਆਨ ਰੱਖਿਆ ਜਾਵੇ, ਕਿਉਂਕਿ ਸਾਰੇ ਲੋਕ ਰਹਿੰਦੇ ਨੇ ਵੀਰੇ ਸਾਡੇ ਵਰਗੇ ਨੇ। ਜਦ ਚਿੱਕੜ ਦਾ ਬੰਦਾ ਨਿਕਲਦਾ ਨਾ, ਜਦ ਗਿਰਦਾ ਵਾ, ਦੋ ਤਿੰਨ ਵਾਰ ਤਾਂ ਅਸੀਂ ਗਿਰੇ ਆ, ਸਾਡੇ ਬੱਚੇ ਗਿਰੇ ਨੇ। ਆ ਵੀਡੀਓ ਬਣੀ ਹੈ, ਕਹੋ ਤੁਹਾਨੂੰ ਕੱਢ ਕੇ ਦਿਖਾ ਦਿੰਦੇ ਆ ਇਹ ਕਾਹਤੇ ਨਹੀਂ ਹੋ ਰਿਹਾ।
ਕੀ ਰਾਜਨੀਤੀ ਕਰਕੇ ਨਹੀਂ ਹੋ ਰਿਹਾ ਕੀ?
ਰਾਜਨੀਤਿਕ ਲਾ ਲਓ ਵੀ ਰਾਜਨੀਤਿਕ ਹੈਗਾ ਹੀ ਆ।
ਅੱਛਾ।
ਉਹਦਾ ਰਾਜਨੀਤੀ ਦਾ ਲੱਗਣ ਵੀ ਇਹਨਾਂ ਦੀ ਗਲੀ ਕਾਹਤੇ ਬਣਾਈ। ਵਿੱਚ ਤਾਂ ਇਹ ਵੀ ਸਾਨੂੰ ਕਹੀ ਜਾਂਦੇ ਨੇ ਵੀ ਸਾਡੀ ਗਲੀ ਦਾ ਅਟੈਚ ਨਹੀਂ ਆ, ਕੱਲ੍ਹ ਨੂੰ ਕੱਟੀ ਜਾਣੀ ਆ। ਮੈਂ ਕਿਹਾ ਕੱਟੀ ਹੋਈ ਦੇਖੀ, ਹੁਣ ਤਾਂ ਹੈਗੀ, ਹੁਣ ਤਾਂ ਬਣਾ ਦਿਓ।
ਪੱਤਰਕਾਰ ਸਾਹਿਬ, ਗੱਲ ਇਹ ਆ ਵੀ ਅੱਜ ਅਸੀਂ ਇਸ ਏਜੰਡੇ ਤੇ ਇਕੱਠੇ ਹੋਏ ਆ। ਸਾਡੇ ਕਹਿੰਦਾ ਮੰਤਰੀ ਸਾਹਿਬ ਨੇ ਕੁਝ ਪੈਸੇ ਗ੍ਰਾਂਟ ਦੇ ਲਿਆ ਕੇ ਸਾਡੇ ਵਾਰਡ ਲਈ 96 ਲੱਖ ਇੱਕ, 23 ਲੱਖ ਰੁਪਏ ਦਾ ਕੰਮ ਕਮੇਟੀ ਨੇ ਲਾਇਆ ਸੀ, ਜਿਹੜਾ ਵਾਰਡ ਨੰਬਰ 4 ਔਰ 5 ਲਈ ਪਾਸ ਹੋਇਆ।
ਉਸ ਵਾਰਡ ਦੇ ਟੈਂਡਰ ਲੱਗੇ ਹੋਏ ਨੇ 5 ਨੰਬਰ ਵਾਰਡ ਦੇ, ਉਹਨਾਂ ਦਾ ਕੰਮ ਵੀ ਜਲਦੀ ਸ਼ੁਰੂ ਹੋਣ ਜਾ ਰਿਹਾ। ਬੇਨਤੀ ਇਹ ਆ ਵੀ ਅਸੀਂ ਤਾਂ ਇੱਕੋ ਹੀ ਗੱਲ ਪੁੱਛਦੇ ਹਾਂ ਵੀ ਚਲੋ ਲੱਡੂ ਵੰਡਣ ਦਾ ਹੱਕ ਸਾਰਿਆਂ ਦਾ ਹੈ, ਸਾਰਿਆਂ ਦਾ ਹੱਕ ਆ ਗੱਲ ਕਰਨ ਦਾ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਹੈਗੀ ਵੀ ਅਸੀਂ ਅੱਜ 4.5 ਸਾਲ ਬਾਅਦ ਆ ਕੇ ਐਡੇ ਐਡੀਆਂ ਗੱਲਾਂ ਕਰਦੇ ਹਾਂ ਵੀ ਅਸੀਂ ਉਹ ਕਰਤਾ। 4.5 ਸਾਲ ਆਪਾਂ ਕੀ ਕਰਦੇ ਸੀ? ਇੱਕ ਥੋੜੇ ਦਿਨ ਪਹਿਲਾਂ ਰਤਨਹੜੀ ਰੋਡ ਤੇ ਸਾਬਕਾ ਮੰਤਰੀ ਸਾਹਿਬ, ਪ੍ਰਧਾਨ ਜੀ ਤੇ ਨਾਲ ਕੌਂਸਲਰ ਸਾਹਿਬ ਬੈਠੇ ਸੀ। ਇਹਨਾਂ ਦੇ ਪ੍ਰਧਾਨ ਜੀ ਇੱਕ ਗੱਲ ਕਹਿ ਰਹੇ ਸੀ ਵੀ ਹਰ ਇੱਕ ਸਾਲ ਮੈਂ 20 ਕਰੋੜ ਦੇ ਟੈਂਡਰ ਲਾਉਣਾ। ਮੈਂ ਇੱਕ ਗੱਲ ਪੁੱਛਦਾ ਵੀ ਜਦੋਂ 20 ਕਰੋੜ ਦੇ ਟੈਂਡਰ ਲੱਗਦੇ ਨੇ ਤਾਂ 20 ਕਰੋੜ ਦੇ ਟੈਂਡਰਾਂ 'ਚ ਜੇ ਆਪਾਂ 33 ਤੇ ਵੰਡੀਏ ਤਾਂ 60-65 ਲੱਖ ਰੁਪਏ ਹਰ ਇੱਕ ਐਮਸੀ ਨੂੰ ਆਉਂਦਾ। ਬਾਈ ਜੀ, ਆਪਾਂ 4.5 ਸਾਲ ਕੀ ਕਰਦੇ ਸੀ? ਆਪਣੇ ਲਿਆਂਦੇ ਹੋਏ ਉਹ ਪੈਸੇ ਕਿੱਥੇ ਨੇ, ਕਿੱਥੇ ਲੱਗੇ ਨੇ? ਸਾਨੂੰ ਵੀ ਮਾੜਾ ਜਿਹਾ ਕੋਈ ਚਾਨਣ ਪਾ ਦਿਓ। ਅੱਜ ਤੁਸੀਂ ਕਿਸੇ ਦੇ ਕਰਾਏ ਹੋਏ ਕੰਮਾਂ ਤੇ, ਮੰਤਰੀ ਸਾਹਿਬ ਨੇ ਲਿਆਂਦੇ ਹੋਏ ਗ੍ਰਾਂਟ ਦੇ ਕੰਮ, ਇਹ ਕਮੇਟੀ ਵੱਲੋਂ ਕੰਮ ਨਹੀਂ ਹੈਗੇ, ਗ੍ਰਾਂਟ ਦੇ ਪੈਸਿਆਂ ਦੇ ਕੰਮ ਨੇ, ਮੰਤਰੀ ਸਾਹਿਬ ਵੱਲੋਂ ਕੰਮ ਲੱਗੇ ਨੇ। ਅੱਜ ਆਪਾਂ ਡੀਂਗਾਂ ਮਾਰਦੇ ਹਾਂ, ਤੁਹਾਡੇ ਨਾਲ ਦੇ ਵਾਰਡ ਦੇ ਵਿੱਚ ਆ ਕੌਂਸਲਰ ਸਾਹਿਬ ਬੈਠੇ ਨੇ, ਇਹ ਵੀ ਤਾਂ ਆਪਣੇ ਹਿੱਸੇ ਦੇ ਕੰਮ 4.5 ਸਾਲ ਚ ਕਰਾਈ ਗਏ। 4.5 ਕਰੋੜ 5 ਕਰੋੜ ਦੇ ਕੰਮ ਇਹਨਾਂ ਨੇ ਕਰਾਏ ਨੇ, 4.75 ਕਰੋੜ ਦੇ। ਉਦੋਂ ਅਸੀਂ ਕਿੱਥੇ ਸੀ? ਉਦੋਂ ਤਾਂ ਸਾਡੇ ਯਾਦ ਨਹੀਂ ਆਇਆ ਵਾਰਡ। 4.5 ਸਾਲ ਅਸੀਂ ਆ ਕੇ ਕਿਸੇ ਕੋਲ ਖੜੇ ਨਹੀਂ, ਕਿਸੇ ਨੂੰ ਪੁੱਛਿਆ ਨਹੀਂ। ਅੱਜ ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਜੀ ਅੱਜ ਬੈਠੇ ਮੁੱਛਾਂ ਨੂੰ ਗੇੜਾ ਦਿੰਦੇ ਆ ਅਸੀਂ। ਗੱਲ ਇਹ ਆ, ਪਹਿਲੀ ਗੱਲ ਤਾਂ ਥੋੜ੍ਹਾ ਜਿਹਾ ਬੋਲਣਾ ਵੀ ਬੰਦੇ ਨੂੰ ਜਦੋਂ ਕੋਈ ਰਾਜਾ ਹੋਵੇ ਜਾਂ ਕਿਤੇ ਦਾ ਕੋਈ ਐਮਸੀ ਹੋਵੇ, ਉਹਦਾ ਬੋਲੀ ਵਧੀਆ ਹੋਣੀ ਚਾਹੀਦੀ ਆ। ਬੋਲੀ ਵਧੀਆ ਰੱਖ ਕੇ ਕਰੋ। ਗੱਲ ਇਹ ਆ ਵੀ ਨਰਮਤਾ ਰੱਖੋ, ਕੋਈ ਗੱਲ ਨਹੀਂ, ਬਹੁਤ ਟਾਈਮ ਪਿਆ। 4.5 ਸਾਲ ਤਾਂ ਆਪਾਂ ਦੇਖਦੇ ਰਹੇ ਵੀ ਕੀ ਹੋਊਗਾ। 4.5 ਸਾਲ ਬਾਅਦ ਅਸੀਂ ਜੇ ਕੰਮ ਹੋ ਗਏ ਤਾਂ ਅਸੀਂ ਰੌਲਾ ਪਾਉਣ ਲੱਗੇ ਜੀ ਆਹ ਸਾਡੀ ਸੜਕ ਹੀ ਨਹੀਂ ਬਣੀ, 2001 ਤੋਂ ਬਾਅਦ ਨਹੀਂ ਬਣੀ। 2001 ਤੋਂ ਪਹਿਲਾਂ ਸਰਕਾਰ ਤਾਂ ਸਾਰੀ ਕਾਂਗਰਸ ਦੀ ਰਹੀ ਆ। ਚਲੋ ਅਸੀਂ ਵੀ ਨਾਲ ਸੀ, ਕਮੇਟੀ 10 ਸਾਲ ਰਹੀ ਆ, ਪਰ ਗੱਲ ਇਹ ਉਦੋਂ ਵੀ ਬਣੀ ਹੋਈ ਸੀ, ਚਾਹੇ ਇੱਟਾਂ ਵਾਲੀ ਬਣੀ ਹੋਈ ਸੀ, ਰੋਡ ਤਾਂ ਬਣੀ ਆ। ਕਿ ਜਦੋਂ ਸੀਵਰੇਜ ਪਿਆ ਤਾਂ ਸਾਰੀਆਂ ਹੀ ਪੱਟੀਆਂ ਗਈਆਂ। ਪਹਿਲਾਂ ਬਣਦੀਆਂ ਹੀ ਜਦੋਂ ਟਾਇਲ ਨਹੀਂ ਸੀ ਲੱਗਦੀ, ਇੱਟ ਲੱਗਦੀ ਹੁੰਦੀ ਸੀ ਸੈਂਪਲ, ਉਦੋਂ ਰੋਡ ਬਣੀ ਆ। ਇਹ ਦੋ ਵਾਰ ਬਣੀ ਆ। ਕਿਉਂ ਇਹ ਏਰੀਆ ਮਿਊਨਿਸਪੈਲਿਟੀ 'ਚ ਵੀ ਮੈਨੂੰ ਲੱਗਦਾ 2003 ਤੋਂ ਦੇ ਵਿੱਚ ਆਇਆ। ਇਹਦੀ ਲਿਮਟ ਜਿਹੜੀ ਵਧੀਆ 2004 ਤੋਂ ਪਹਿਲਾਂ ਵਧੀਆ, ਕੁਛ 2000 ਤੋਂ ਬਾਅਦ ਵਧੀਆ। ਉਦੋਂ ਤਾਂ ਲਿਮਟ ਹੀ ਨਹੀਂ ਸੀ, ਉਦੋਂ ਤਾਂ ਇੱਟ ਵੀ ਨਹੀਂ ਸੀ ਲੱਗਦੀ। ਜਦੋਂ ਐਫਸੀਆਈ ਦਾ ਗੋਦਾਮ ਸੀਗਾ, ਉਸ ਤੋਂ ਗਾਹਾਂ ਤਾਂ ਇੱਟ ਨਹੀਂ ਸੀ ਲੱਗਦੀ। ਉਦੋਂ ਪਹਿਲਾਂ ਦਾ ਰੋਡ ਪਹਿਲਾਂ ਬਹੁਤ ਪੁਰਾਣੀ ਬਣੀ ਹੋਈ ਸੀ। ਬਾਅਦ ਚ ਰੇਟ ਏਰੀਆ ਆਇਆ, ਜਿਹੜੀ ਰੋਡ ਮੇਨ ਸੀ ਪਹਿਲਾਂ ਵੀ ਬਣੀ ਹੋਈ ਸੀ, ਪੱਟੀ ਗਈ। ਗੱਲ ਇਹ ਆ ਵੀ ਹੁਣ ਜਿਹੜੇ ਉੱਥੇ ਕਹਿੰਦੇ ਨੇ 2001 ਤੋਂ ਠੀਕ ਆ, 2001 ਤੋਂ ਰਹਿੰਦੇ ਹੋ ਤੁਸੀਂ, ਸਾਡਾ ਅਸੀਂ ਜੰਪਲ ਆ ਉੱਥੇ ਦੇ, ਅਸੀਂ ਬਣੀ ਹੋਈ ਰੋਡ ਤੇ ਹੀ ਲੰਘਦੇ ਰਹੇ ਆ। ਗੱਲ ਇਹਨਾਂ ਗੱਲਾਂ ਦਾ ਕੋਈ ਜਵਾਬ ਨਹੀਂ ਹੈਗਾ। ਗੱਲ ਇੰਨੀ ਕੁ ਆ ਵੀ ਆਪਾਂ 4.5 ਸਾਲ, ਇੱਕ ਗੱਲ ਇਹ ਆ ਵੀ ਦੇਖੋ, ਕਹਿਣੇ ਵਾਲੀ ਗੱਲ ਤਾਂ ਇੱਕ ਕਹਾਵਤ ਆ ਪੰਜਾਬੀ ਦੀ ਵੀ ਗੱਲੀ ਬਾਤੀ ਮੈਂ ਬੜੀ, ਕਰਤੂਤਨ ਬੜੀ ਜਠਾਣੀ। ਕਿਉਂ ਗੱਲਾਂ ਬਾਤਾਂ ਨਾਲ ਤਾਂ ਬੜੇ ਨਹੀਂ ਹੋਣਾ, ਨਾ ਗੱਲਾਂ ਬਾਤਾਂ ਨਾਲ ਇਹ ਸਿੱਧ ਹੋ ਜਾਣਾ ਵੀ ਅਸੀਂ ਬਹੁਤ ਵਧੀਆ। ਗੱਲ ਇਹ ਆ ਵੀ ਕਿਸੇ ਦੇ ਕਰੇ ਕਰਾਏ ਕੰਮ ਕਦੇ ਆਪਣੇ ਨਾਂ ਨਹੀਂ ਲੱਗਦੇ ਹੁੰਦੇ। ਲੋਕ 4.5 ਸਾਲ ਕਿੱਥੇ ਰਹੇ, ਉਹਨਾਂ ਦਾ ਰਿਕਾਰਡ ਵੀ ਮੰਗਣਗੇ। ਹੁਣ ਵੀ ਕੀਤੇ ਹੋਏ ਕੰਮਾਂ ਦਾ ਵੇਰਵਾ ਜਿਵੇਂ ਵੀ ਹੈਗਾ ਸਾਰਾ ਕੁਝ ਐਮਸੀ ਸਾਹਿਬ ਲੈ ਕੇ ਆਏ ਨੇ, ਮੈਨੂੰ ਬੁਲਾਇਆ ਇਹਨਾਂ ਨੂੰ ਤੇ ਨਾਲ ਬੈਠੇ ਨੇ, ਦੱਸਾਂਗੇ। ਜਗਤ ਕਲੋਨੀ ਵਾਲੇ ਕੰਮਾਂ ਬਾਰੇ ਵੀ ਪੁੱਛ ਲਓ, ਜ਼ਿਆਦਾ ਕੁਝ ਨਹੀਂ ਮੈਂ ਕਹਿੰਦਾ। ਆਪਣੇ ਐਮਸੀ ਸਾਹਿਬ ਬੈਠੇ ਨੇ, ਨੀਟਾ ਜੀ ਦੱਸ ਦੇਣਗੇ, ਚਾਨਣ ਪਾ ਦੇਣਗੇ ਤੁਹਾਨੂੰ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ। ਦੂਜੀ ਗੱਲ, ਕੱਲ ਇੱਕ ਸੋਸ਼ਲ ਮੀਡੀਆ ਤੇ ਮੈਂ ਇੱਕ ਵੀਡੀਓ ਦੇਖੀ, ਕੁਝ ਬੰਦੇ ਕਹਿ ਰਹੇ ਨੇ ਵੀ ਗੋਦਾਮ ਰੋਡ ਤੇ ਲੱਡੂ ਵੰਡੇ ਗਏ, ਮੁੱਛਾਂ ਨੂੰ ਵੱਟ ਦਿੱਤੇ ਗਏ। ਇਹ ਇੱਕ ਬਹੁਤ ਮਾੜੀ ਗੱਲ ਆ, ਕਿਉਂਕਿ ਜਿਹੜਾ ਐਮਸੀ ਹੁੰਦਾ ਕੋਈ ਰੱਬ ਨਹੀਂ ਹੁੰਦਾ ਇਹ, ਨਾ ਜੋ ਕੋਈ ਇੰਨੀਆਂ ਪਾਵਰਾਂ ਹੁੰਦੀਆਂ, ਇੱਕ ਸੇਵਾਦਾਰ ਹੁੰਦਾ। ਸਾਨੂੰ ਸੇਵਾਦਾਰ ਬਣ ਕੇ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿਣਾ ਚਾਹੀਦਾ। ਦੂਜੀ ਗੱਲ ਲਾਈਨੋਂ ਪਾਰ ਦੀ ਆ ਜਿਹੜੀ, ਤੁਹਾਨੂੰ ਸਭ ਨੂੰ ਪਤਾ ਹੈ, ਇਹ ਕੰਮ ਜਿਹੜਾ ਗੋਦਾਮ ਰੋਡ ਦਾ 6 ਨੰਬਰ ਵਾਰਡ ਦਾ ਕੰਮ ਤਕਰੀਬਨ 2.5-3 ਸਾਲ ਪਹਿਲਾਂ ਅਸੀਂ ਕਰਵਾ ਚੁੱਕੇ ਹਾਂ, ਜੋ ਸਾਡੇ ਏਰੀਏ ਦਾ ਸੀਗਾ। ਅਸੀਂ ਤਾਂ ਇੱਕ ਸੇਵਾ ਕੀਤੀ ਹੈ, ਅਸੀਂ ਇਹਦੇ ਵਿੱਚ ਕੋਈ ਕਦੇ ਆਪਣਾ ਕਦੇ ਇਸ ਕੰਮਾਂ ਦੇ ਪ੍ਰਤੀ ਅਸੀਂ ਕਦੇ ਵੀ ਸੋਸ਼ਲ ਮੀਡੀਆ ਤੇ ਆ ਕੇ ਆਪਣੇ ਆਪ ਨੂੰ ਉਹ ਨਹੀਂ ਕੀਤਾ, ਕਿਉਂਕਿ ਜਿਹੜਾ ਸੇਵਾਦਾਰ ਹੁੰਦਾ ਉਹਨੇ ਸੇਵਾ ਕਰਨੀ ਹੁੰਦੀ ਹੈ, ਸਾਡੀ ਡਿਊਟੀ ਹੈ। ਸਾਡੇ ਲਾਈਨੋਂ ਪਾਰ ਦੇ ਲੋਕ, ਕਾਂਗਰਸ ਪਾਰਟੀ ਨੇ ਅੱਜ ਹਾਲੇ ਤੱਕ ਸਿਰਫ ਵਾਟਰ ਸਪਲਾਈ, ਸੀਵਰੇਜ, ਕੱਚੀਆਂ ਗਲੀਆਂ, 70 ਸਾਲ ਹੋ ਗਏ ਅਸੀਂ ਇਹਨਾਂ ਗੱਲਾਂ 'ਚ ਅਲਝੇ ਪਏ ਹਾਂ। ਇਹਨਾਂ ਦੀ ਗੱਲਾਂ ਦੇ ਸਹਾਰੇ ਸਭ ਤੋਂ ਵੋਟਾਂ ਲਈਆਂ ਜਾਂਦੀਆਂ ਨੇ ਵੀ ਸਾਡੀਆਂ ਗਲੀਆਂ ਨਹੀਂ ਬਣੀਆਂ, ਸਾਡੇ ਸੀਵਰੇਜ ਨਹੀਂ ਪਿਆ। ਤੁਹਾਨੂੰ ਮੈਂ ਇਹ ਵੀ ਗੱਲ ਦੱਸ ਦੇਣੀ ਚਾਹੁੰਦਾ, ਮੈਂ ਖੁਦ ਕਾਂਗਰਸ ਪਾਰਟੀ ਦਾ ਹਿੱਸਾ ਰਿਹਾ। ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਵੀ ਜਦੋਂ ਸੀਵਰੇਜ ਗਲਤ ਪੈ ਰਿਹਾ ਸੀ, ਅਸੀਂ ਕਾਂਗਰਸ ਪਾਰਟੀ ਦੇ ਖਿਲਾਫ ਵੀ ਆਵਾਜ਼ ਉਠਾਉਂਦੇ ਰਹੇ ਹਾਂ। ਅਸੀਂ ਅਕਸਰ ਜਦੋਂ ਵੀ ਕਿਤੇ ਗਲਤ ਸੀਵਰੇਜ ਪੈਂਦਾ ਸੀ, ਕੁਝ ਵੀ ਹੁੰਦਾ ਸੀ, ਉਹਦੇ ਖਿਲਾਫ ਅਸੀਂ ਲੜਦੇ ਰਹੇ ਹਾਂ, ਕਿਉਂਕਿ ਸਾਡਾ ਮੁੱਦਾ ਕਿਸੇ ਇੱਕ ਵਾਰਡ ਦਾ ਨਹੀਂ ਹੈਗਾ, ਪੂਰੇ ਲਾਈਨੋਂ ਪਾਰ ਦਾ। ਲਾਈਨੋਂ ਪਾਰ 'ਚ ਜਿੰਨੇ ਵੀ ਵਾਰਡ ਆਉਂਦੇ ਨੇ, ਚਾਹੇ ਜਿਹੜਾ ਮਰਜ਼ੀ ਵਾਰਡ ਹੈ, ਜਗਤ ਕਲੋਨੀ ਦੇ ਵਿੱਚ ਮੇਰਾ ਵਾਰਡ ਪੈਂਦਾ, ਤਕਰੀਬਨ ਮੈਂ 80-90% ਕੰਮ ਕਰਾ ਚੁੱਕਿਆ ਤੇ ਮੇਰੇ ਇੱਕ ਦੋ ਗਲੀਆਂ ਰਹਿੰਦੀਆਂ ਨੇ, ਉਹਦੇ ਟੈਂਡਰ ਲੱਗੇ ਹੋਏ ਨੇ, ਉਹ ਵੀ ਜਲਦੀ ਪੂਰੀਆਂ ਹੋ ਜਾਣਗੀਆਂ। ਕੱਲ ਇੱਕ ਸਾਡੇ ਨਾਲ ਦਾ ਵਾਰਡ ਦਾ ਕਾਉਂਸਲਰ ਕਹਿ ਰਿਹਾ ਸੀ ਵੀ ਜਗਤ ਕਲੋਨੀ ਮੈਂ 5 ਨੰਬਰ ਗਲੀ ਦਾ ਟੈਂਡਰ ਲਾਇਆ। ਆਹ 5 ਨੰਬਰ ਗਲੀ ਦਾ ਟੈਂਡਰ ਜਗਤ ਕਲੋਨੀ ਦਾ 6 ਨੰਬਰ ਵਾਰਡ 'ਚ ਲੱਗਿਆ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਕਿਉਂਕਿ ਜਗਤ ਕਲੋਨੀ ਦੇ ਵਿੱਚ ਅੱਜ ਤੱਕ ਜਿੰਨੇ ਵੀ ਕੰਮ ਹੋਏ ਨੇ ਉਹ ਵਾਰਡ ਨੰਬਰ 6 ਦੀ ਬਦੌਲਤ ਹੋਏ ਨੇ। ਇਹ ਸਾਡਾ ਕੋਈ ਉਹ ਨਹੀਂ ਵੀ ਅਸੀਂ ਕਰਵਾਏ ਨੇ, ਸਾਡਾ ਫਰਜ਼ ਬਣਦਾ ਅਸੀਂ ਲੋਕਾਂ ਲਈ ਕੰਮ ਕਰੀਏ, ਸਾਡੀ ਡਿਊਟੀ ਬਣਦੀ ਆ। ਆਪਾਂ ਕਦੇ ਲਾਈਨੋਂ ਪਾਰ ਕਦੇ ਕਮੇਟੀ ਦੇ ਵਿੱਚ ਕੋਈ ਆਵਾਜ਼ ਹੋਰ ਉਠਾਈ ਆ ਕਦੇ ਵੀ ਲਾਈਨੋਂ ਪਾਰ ਸਾਡੇ ਵਾਟਰ ਸਪਲਾਈ ਦੇ ਬਿੱਲਾਂ ਦਾ ਮੁੱਦਾ, ਸਾਡੇ ਸੀਵਰੇਜ ਦਾ ਮੁੱਦਾ, ਸਾਡੇ ਜਿਹੜੇ ਕਾਉਂਸਲਰ ਸਾਥੀ ਨੇ ਉਹਨਾਂ ਦੇ ਘਰ ਦੇ ਕੋਲ ਇੱਕ ਪੰਪ ਬੰਦ ਪਿਆ, ਹਿਮਾਲਿਆ ਸਕੂਲ ਦੇ ਨਾਲ ਇੱਕ ਪੰਪ ਲੱਗਿਆ ਸੀ, ਉਹ ਪਿਛਲੇ 4 ਸਾਲ ਤੋਂ ਬੰਦ ਪਿਆ, ਆਪਾਂ ਉਹ ਕਿਉਂ ਨਹੀਂ ਚਲਵਾ ਰਹੇ? ਜਦ ਤੱਕ ਉਹ ਨਹੀਂ ਚੱਲਦਾ, ਲੋਕਾਂ ਨੂੰ ਵਾਟਰ ਸਪਲਾਈ ਦੀ ਸਹੂਲਤ ਨਹੀਂ ਮਿਲਣੀ।
ਅੱਛਾ ਨੀਟਾ ਜੀ, ਇੱਕ ਪ੍ਰੋਫੈਸਰ ਕਲੋਨੀ ਦੇ ਜਿਹੜੇ ਟੈਂਡਰ ਨੇ, ਉਹ ਕਿਉਂ ਨਹੀਂ ਖੁੱਲ ਰਹੇ?
ਦੇਖੋ, ਤੁਹਾਨੂੰ ਪਤਾ ਹੀ ਆ, ਪ੍ਰੋਫੈਸਰ ਕਲੋਨੀ ਦਾ ਟੈਂਡਰ ਸਾਡੇ ਮੰਤਰੀ ਸਾਹਿਬ ਨੇ ਇੱਕ ਸਪੈਸ਼ਲ ਗ੍ਰਾਂਟ ਲਿਆ ਕੇ ਟੈਂਡਰ ਲਵਾਏ ਸੀਗੇ, ਜਿਹਦੇ ਵਿੱਚ ਪ੍ਰਧਾਨ ਸਾਈਨ ਨਹੀਂ ਕਰਦਾ ਸੀਗਾ। ਸਾਡੇ ਮੰਤਰੀ ਸਾਹਿਬ ਦੀ ਇਹ ਸੋਚ ਸੀਗੀ, ਕੈਬਨਿਟ ਮੰਤਰੀ ਸਾਹਿਬ ਦੀ, ਵੀ ਮੈਂ ਲਾਈਨੋਂ ਪਾਰ ਸਾਰੇ ਕੰਮ ਕਰਵਾਉਣੇ ਨੇ। ਜਦੋਂ ਅਸੀਂ ਪ੍ਰਧਾਨ ਨੇ ਸਾਈਨ ਨਹੀਂ ਕੀਤੇ 72 ਘੰਟੇ ਦੀ, ਉਹ ਤੋਂ ਬਾਅਦ ਉੱਪਰੋਂ ਪਾਵਰਾਂ ਲੈ ਕੇ ਟੈਂਡਰ ਲਾਏ, ਤਾਂ ਪ੍ਰਧਾਨ ਨੂੰ ਇਹ ਗੱਲ ਹਜਮ ਨਹੀਂ ਹੋਈ ਕਿ ਟੈਂਡਰ ਕਿਉਂ ਲੱਗ ਗਏ। ਉਹਨੇ ਜਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਕੇ ਸਟੇ ਲੈ ਲਈ, ਜਿਹਦੇ ਖਿਲਾਫ ਮੈਂ ਅੱਜ ਵੀ ਅਪੀਲ ਕੀਤੀ ਹੋਈ ਹੈ। ਮੇਰੇ ਵੱਲੋਂ ਇੱਕ ਬਕਾਇਦਾ ਵਕੀਲ ਖੜਾ ਕਰਕੇ ਉਹ ਟੈਂਡਰ ਖੋਲ੍ਹਣ ਲਈ ਅਪੀਲ ਕੀਤੀ ਹੋਈ ਹੈ। ਪਰ ਹਾਈ ਕੋਰਟ ਦਾ ਤੁਹਾਨੂੰ ਪਤਾ ਹੀ ਆ ਵੀ 2-2 ਮਹੀਨੇ ਤਰੀਕਾਂ ਪੈਂਦੀਆਂ ਨੇ, ਟਾਈਮ ਸਾਨੂੰ ਹਾਲ ਤੱਕ ਉਹਦਾ ਫੈਸਲਾ ਨਹੀਂ ਆਇਆ। ਪਰ ਮੈਨੂੰ ਇਹ ਦੱਸੋ, ਜਿਹੜੇ ਉੱਥੇ ਦੇ ਕੌਂਸਲਰ ਨੇ ਵਾਰਡ ਨੰਬਰ 4 ਦੇ, ਉਹਨਾਂ ਦਾ ਫਰਜ਼ ਬਣਦਾ ਸੀਗਾ ਵੀ ਉਸ ਟੈਂਡਰਾਂ ਲਈ ਉਹ ਪ੍ਰਧਾਨ ਨੂੰ ਜਾ ਕੇ ਕਹਿੰਦੇ, ਟੈਂਡਰ ਖੁਲਵਾਉਂਦੇ, ਲੋਕਾਂ ਦੇ ਕੰਮ ਕਰਦੇ। ਵਾਰਡ ਨੰਬਰ 4 ਦੇ ਵਿੱਚ ਉਹ ਪ੍ਰੋਫੈਸਰ ਕਲੋਨੀ ਦੇ ਕੰਮ ਵੀ ਹੋਣੇ ਚਾਹੀਦੇ ਨੇ। ਹੁਣ ਉਹਨੂੰ ਅਨਅਪਰੂਵਡ ਕਿਹਾ ਜਾਂਦਾ। ਜਦੋਂ ਉੱਥੇ ਗੁਰਕੀਰਤ ਸਿੰਘ ਸਾਡੇ ਜਿਹੜੇ ਮੰਤਰੀ, ਸਾਬਕਾ ਮੰਤਰੀ ਸੀ, ਉਹਨਾਂ ਨੇ ਉੱਥੇ ਸੀਵਰੇਜ ਪਾਇਆ ਸੀ, ਕਿਆ ਉਦੋਂ ਅਨਅਪਰੂਵਡ ਨਹੀਂ ਸੀਗਾ ਉਹ? ਦੂਜੀ ਗੱਲ, ਹਰਦੇਵ ਨਗਰ ਸਾਡਾ ਇੱਕ ਹਰਦੇਵ ਨਗਰ ਪੈਂਦਾ, ਜਿਹਦਾ ਹਾਲ ਤੱਕ ਐਸਟੀਮੇਟ ਨਹੀਂ ਬਣਿਆ। ਸਾਡੀ ਗੁੱਗਾ ਮਾੜੀ ਵਾਲੀ ਗਲੀ ਆ, 5 ਨੰਬਰ ਗਲੀ ਆ, 4 ਨੰਬਰ ਗਲੀ ਆ ਉੱਥੇ ਨੰਦੀ ਕਲੋਨੀ ਦੀ, ਉਹਨਾਂ ਦੇ ਅਜੇ ਤੱਕ ਐਸਟੀਮੇਟ ਹੀ ਨਹੀਂ ਬਣ ਰਹੇ।
ਤੇ
ਉਹ ਟੈਂਡਰ ਕਦੋਂ ਲੱਗਣਗੇ, ਤੁਸੀਂ ਆਪ ਦੱਸੋ।
ਜਗਤ ਕਲੋਨੀ ਦੇ ਵੀ ਟੈਂਡਰ?
ਦੇਖੋ, ਜਗਤ ਕਲੋਨੀ ਦੇ ਜਿੰਨੇ ਵੀ ਟੈਂਡਰ ਨੇ ਅੱਜ ਤੱਕ, ਉਹ ਵਾਰਡ ਨੰਬਰ 6 'ਚ ਲੱਗੇ ਨੇ, ਚਾਹੇ ਉਹ 1 ਨੰਬਰ ਗਲੀ ਤੋਂ ਲੈ ਕੇ 9 ਨੰਬਰ ਗਲੀ ਤੱਕ। ਉਹ ਭਾਵੇਂ ਉਹਦਾ ਅੱਧਾ ਹਿੱਸਾ ਵਾਰਡ ਨੰਬਰ 4 ਦਾ ਸੀਗਾ। ਅਸੀਂ ਵਾਰਡਬੰਦੀ ਤੋਂ ਉੱਪਰ ਉੱਠ ਕੇ ਅਸੀਂ ਤਾਂ ਪੂਰੇ ਏਰੀਏ ਦੇ ਕੰਮ ਕਰਵਾਏ ਨੇ। ਅਸੀਂ ਨਹੀਂ ਦੇਖਦੇ ਵੀ ਇਹ ਵਾਰਡ ਕਿਹਦਾ ਕਿਹਦਾ ਨਹੀਂ। ਸਾਡਾ ਤਾਂ ਮਕਸਦ ਇੱਕੋ ਆ। ਲਾਈਨੋਂ ਪਾਰ ਦੇ ਲੋਕਾਂ ਨੂੰ ਇੱਕ ਅਪੀਲ ਆ ਵੀ ਇਕੱਠੇ ਹੋ ਕੇ ਵੋਟਾਂ ਪਾਇਓ। ਇਸ ਵਾਰ ਹੁਣ ਆਉਣ ਵਾਲੇ ਤਕਰੀਬਨ ਜਨਵਰੀ ਫਰਵਰੀ ਚ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਨੇ। ਸਾਰੇ ਲਾਈਨੋਂ ਪਾਰ ਦੇ ਲੋਕਾਂ ਨੂੰ ਅਪੀਲ ਆ ਵੀ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਡੇ ਉਮੀਦਵਾਰ ਹੈ, ਉਹਨਾਂ ਨੂੰ ਵੋਟਾਂ ਪਾਇਓ। ਤੁਹਾਡੇ ਨਾਲ ਵਾਅਦਾ ਕਰਦੇ ਆ, ਅਸੀਂ ਪੂਰੀ ਲਾਈਨੋਂ ਪਾਰ ਦੀ ਲੜਾਈ ਲੜਾਂਗੇ, ਨਾ ਕਿ ਕਿਸੇ ਇੱਕ ਵਾਰਡ ਦੀ। ਹਰ ਵਕਤ ਸਾਰੇ ਬੰਦੇ ਐਲੀਗੇਸ਼ਨ ਲਾ ਦਿੰਦੇ ਸੀ ਸਰਕਾਰ ਕੰਮ ਨਹੀਂ ਕਰਦੀ। ਸਰਕਾਰ ਦਾ ਤਾਂ ਇਹ 'ਚ ਕੋਈ ਰੋਲ ਹੀ ਨਹੀਂ। ਇਹਦੇ ਵਿੱਚ ਰੋਲ ਹੈ ਸਿਰਫ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਦਾ। ਟੈਂਡਰਾਂ ਦੀ ਪਾਵਰ ਪ੍ਰਧਾਨ ਕੋਲ ਆ। ਹੁਣ ਤੁਸੀਂ ਦੇਖਿਆ ਹੋਣਾ ਕਿ ਪਿੱਛੇ ਜੇ ਵਾਰਡ ਨੰਬਰ 14 ਦਾ ਰੌਲਾ ਪਿਆ ਹੋਇਆ, ਉਹ ਸਰਕਾਰ ਦੇ ਖਿਲਾਫ ਧਰਨਾ ਲਾ ਰਹੇ ਨੇ, ਜਦ ਕਿ ਇਹ ਧਰਨਾ ਪ੍ਰਧਾਨ ਦੇ ਖਿਲਾਫ ਬਣਦਾ। ਪ੍ਰਧਾਨ ਦੀ ਡਿਊਟੀ ਆ ਇਹ। ਜਿਵੇਂ ਇੱਕ ਕੌਂਸਲਰ ਦੀ ਡਿਊਟੀ ਇੱਕ ਵਾਰਡ ਲਈ ਆ, ਪ੍ਰਧਾਨ ਦੀ ਡਿਊਟੀ ਪੂਰੇ ਸ਼ਹਿਰ ਲਈ ਆ। ਪ੍ਰਧਾਨ ਲੋਕਾਂ ਨੂੰ ਗੁੰਮਰਾਹ ਕਰਦਾ, ਮੇਰੇ ਨਾਲ ਸਰਕਾਰ ਧੱਕਾ ਕਰਦੀ ਆ, ਮੇਰੇ ਨਾਲ ਐਂ ਕਰਦੀ ਆ। ਕੋਈ ਐਸੀ ਗੱਲ ਨਹੀਂ ਹੈਗੀ। ਪ੍ਰਧਾਨ ਜਿੱਥੇ ਚਾਹੇ ਟੈਂਡਰ ਲਾ ਸਕਦਾ, ਪ੍ਰਧਾਨ ਦੀ ਪਾਵਰ ਆ। ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਵੀ ਇਹ ਸਰਕਾਰ ਕੰਮ ਨਹੀਂ ਕਰਦੀ। ਸਾਰੀ ਜ਼ਿੰਮੇਵਾਰੀ ਇਹ ਪ੍ਰਧਾਨ ਦੀ ਬਣਦੀ ਆ। ਲਾਈਨੋਂ ਪਾਰ ਜਿਹੜੇ ਡਿਵੈਲਪਮੈਂਟ ਨਹੀਂ ਹੋ ਰਹੀ, ਉਹਦੇ ਲਈ ਵੀ ਪ੍ਰਧਾਨ ਦੋਸ਼ੀ ਆ। ਜਿਹਦੇ ਕੋਲ ਲਾਈਨੋਂ ਪਾਰ 70% ਏਰੀਆ ਸਾਡਾ ਪੱਟਿਆ ਪਿਆ ਇਸ ਟਾਈਮ, ਉਹ ਪ੍ਰਧਾਨ ਨੂੰ ਨਹੀਂ ਦਿਖਦਾ ਹੈਗਾ ਕਿ ਉੱਥੇ ਟੈਂਡਰ ਲਾਉਣੇ ਚਾਹੀਦੇ ਨੇ?
ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਇਹ ਲੋਕਾਂ ਨੂੰ ਗੁੰਮਰਾਹ ਕਰਕੇ 2026 ਚ ਫੇਰ ਵੋਟਾਂ ਲੈਣੀਆਂ ਚਾਹੁੰਦੇ ਨੇ। ਇਹਨਾਂ ਦਾ ਮਕਸਦ ਸਿਰਫ ਇੱਕੋ ਆ ਵੀ ਸਾਡੇ ਲਾਈਨੋਂ ਪਾਰ ਦੇ ਲੋਕਾਂ ਨੂੰ ਇਹ ਸਿਰਫ ਗਲੀਆਂ ਨਾਲੀਆਂ 'ਚ ਹੀ ਉਲਝਾ ਕੇ ਰੱਖਣਾ ਚਾਹੁੰਦੇ ਨੇ। ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਵੀ ਲਾਈਨੋਂ ਪਾਰਲਾ ਜਿੰਨਾ ਨੁਕਸਾਨ ਸਾਡੇ ਪ੍ਰਧਾਨ ਨੇ ਕੀਤਾ ਹੋਇਆ, ਹੋਰ ਕਿਸੇ ਦਾ ਰੋਲ ਨਹੀਂ ਹੈਗਾ ਇਹਦੇ ਵਿੱਚ, ਪ੍ਰਧਾਨ ਹੀ ਜ਼ਿੰਮੇਵਾਰ ਆ।
ਜੀ ਐਮਸੀ ਸਾਹਿਬ ਅਮਰੀਸ਼ ਕਾਲੀਆ ਜੀ, ਕੱਲ ਜਿਹੜੇ ਮੁਹੱਲੇ ਵਾਸੀਆਂ ਵੱਲੋਂ ਲੱਡੂ ਵੰਡੇ ਗਏ, ਤਾਂ ਕਹਿਣਾ ਕੰਮ ਤਾਂ ਸਾਰਾ ਅਸੀਂ ਕਰਵਾਇਆ, ਤੇ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਮੈਂ ਸਾਰੇ ਮਹੱਲੇ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ ਆਪਣੀ ਆਪ ਲੱਡੂ ਮੰਗਾ ਕੇ ਆਪ ਵੰਡੇ ਨੇ। ਕੋਈ ਅਮਰੀਸ਼ ਕਾਲੀਏ ਨੇ ਉੱਥੇ ਲੱਡੂ ਨਹੀਂ ਵੰਡੇ ਸੀ। ਅਮਰੀਸ਼ ਕਾਲੀਏ ਨੂੰ ਤਾਂ ਮਹੱਲੇ ਵਾਲਿਆਂ ਨੇ ਬੁਲਾਇਆ ਗਿਆ ਸੀ ਵੀ ਗਲੀ ਪੂਰੀ ਹੋ ਗਈ ਜੀ, ਅੱਜ ਲੋਕਾਂ ਦਾ ਇਹ ਰਸਤਾ ਖੋਲ ਦਿੱਤਾ ਗਿਆ ਏ ਵੀ ਤੁਸੀਂ ਆ ਜਾਓ ਇੱਥੇ, ਅਸੀਂ ਅੱਜ ਲੱਡੂਆਂ ਦਾ ਪ੍ਰਬੰਧ ਕੀਤਾ ਤੇ ਤੁਸੀਂ ਆ ਕੇ ਮੂਹਰੇ ਖੜੋਗੇ ਤਾਂ ਸਾਨੂੰ ਖੁਸ਼ੀ ਹੋਊਗੀ। ਇਹ ਤਾਂ ਹਲੇ ਇੱਕ ਗਲੀ ਦੀ ਗੱਲ ਹੈ, ਇਹ ਹਰੇਕ ਗਲੀ 'ਚ ਲੱਡੂ ਵੰਡੇ ਜਾਣੇ ਨੇ, ਕਿਉਂਕਿ ਅੱਜ ਤੱਕ ਇੱਥੇ ਗਲੀਆਂ ਹੀ ਨਹੀਂ ਬਣੀਆਂ ਕਦੇ। ਜਿਹੜੇ ਲੋਕ ਬੋਲਦੇ ਨੇ, ਇਹਨਾਂ ਨੇ ਸ਼ੁਰੂ ਤੋਂ ਹੀ ਲੋਕਾਂ ਨੂੰ ਝੂਠ ਬੋਲਿਆ, ਗੁੰਮਰਾਹ ਕੀਤਾ। ਕਦੇ ਰਾਤ ਨੂੰ 12 ਵਜੇ ਫੋਨ ਆ ਗਿਆ ਜੀ ਸਾਨੂੰ, ਅਸੀਂ ਆਹ ਪਵਾਤਾ ਜੀ, ਕਦੇ ਕੁਛ ਪਵਾਤਾ ਜੀ। ਇਹ ਲੋਕਾਂ ਨੂੰ ਇੱਕ ਵੀ ਪੈਸੇ ਦੀ ਕੋਈ ਜਾਣਕਾਰੀ ਨਹੀਂ ਸੀਗੀ। ਇਹ ਹਮੇਸ਼ਾ ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕਰਦੇ ਰਹੇ ਨੇ। ਕੱਲ ਕੋਈ ਵੀ ਕਿਸੇ ਨੇ ਉੱਥੇ ਮਾੜੀ ਚੰਗੀ ਕਿਸੇ ਨੂੰ ਗੱਲ ਨਹੀਂ ਕਹੀ, ਆਪਣੀ ਗੱਲ ਰੱਖੀ ਹੈ। ਜਿਹੜੇ ਕੰਮ ਹੋਏ ਨੇ, ਉਹ ਜਿੱਦਣ ਟੈਂਡਰ ਲੱਗੇ ਨੇ ਉਦਣ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ ਤੇ ਉਹ ਤੋਂ ਬਾਅਦ ਲੋਕਾਂ ਵੱਲੋਂ ਲੰਗਰ ਵੀ ਚਲਾਇਆ ਗਿਆ। ਉਹ ਪਾਠ ਵੀ ਸਾਰਾ ਸੁਖਮਨੀ ਸਾਹਿਬ ਦਾ ਲੋਕਾਂ ਨੇ ਹੀ ਕਰਵਾਇਆ ਸੀਗਾ, ਸਾਰੇ ਮਹੱਲੇ ਨੇ ਇਕੱਠੇ ਹੋ ਕੇ ਕਰਾਇਆ ਸੀਗਾ। ਉਹੀ ਬੇ ਮਤਲਬ ਤੋਂ ਹੁਣ ਕੰਮ ਹੋ ਰਹੇ ਨੇ ਤਾਂ ਇਹਨਾਂ ਨੂੰ ਜਾਣ ਕੇ ਗੁੰਮਰਾਹ ਕੀਤਾ ਜਾ ਰਿਹਾ ਜੀ। ਅਸੀਂ ਉਹ ਕਰਦੇ ਆਂ, ਅਸੀਂ ਇਸ ਹੁਣ ਅੱਜ ਤੋਂ 3 ਮਹੀਨੇ ਪਹਿਲਾਂ ਸੱਤੂ ਜੀ ਮੈਂ ਕੰਮ ਸ਼ੁਰੂ ਕਰਵਾਤਾ ਸੀ। ਇਹ ਮਹੱਲੇ 'ਚ ਆ ਕੇ ਸਪੀਕਰ ਔਨ ਕਰਕੇ ਗੱਲਾਂ ਸੁਣੀਆਂ ਸੀਗੀਆਂ ਵੀ ਕੰਮ ਬੰਦ ਕਰ ਦਿਓ ਜੀ, ਹਲੇ ਕੰਮ ਨਹੀਂ ਸ਼ੁਰੂ ਕਰਨਾ ਜੀ, ਸਾਨੂੰ ਆਹ ਪ੍ਰੋਬਲਮ ਆਜੂ, ਸਾਨੂੰ ਆਹ ਪ੍ਰੋਬਲਮ ਆਜੂ। ਹੁਣ ਅਸੀਂ ਕੀ ਕਿਸੇ ਦਾ ਨਾਮ ਲੈਣਾ, ਪਰ ਅਸੀਂ ਤਾਂ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਦੇ ਹਾਂ ਵੀ ਵਾਹਿਗੁਰੂ ਸਾਡੀ ਇੱਜ਼ਤ ਰੱਖਦੇ।
ਇੱਕ ਤੁਹਾਡੇ ਪ੍ਰਧਾਨ ਤੇ ਨਗਰ ਕੌਂਸਲ ਦੇ ਪ੍ਰਧਾਨ ਤੇ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਟੈਂਡਰ ਨਹੀਂ ਲੱਗਣ ਦੇ ਰਹੇ, ਜਗਤ ਕਲੋਨੀ ਦੇ ਟੈਂਡਰ ਨਹੀਂ ਲੱਗਣ ਦੇ ਰਹੇ।
ਉਹ ਜਗਤ ਕਲੋਨੀ ਦਾ ਸੱਤੂ ਜੀ ਸਾਰੇ ਟੈਂਡਰ ਲਗਾਏ ਨੇ, ਸਾਰੀਆਂ ਗਲੀਆਂ ਬਣ ਚੁੱਕੀਆਂ ਨੇ। ਹੁਣ ਇਹ ਤਾਂ ਗੱਲ ਹੈ, ਜੇ ਤਾਂ ਜਗਤ ਕਲੋਨੀ ਦੀਆਂ ਗਲੀਆਂ ਬਣ ਗਈਆਂ ਤਾਂ ਉਹ ਅਸੀਂ ਬਣਾਈਆਂ ਨੇ, ਉਹ ਕਾਰਨ ਕੀ ਹੈ ਜੀ, ਕਿਤੇ ਵਾਰਡ ਨੰਬਰ 4 ਤੇ 6 ਦੀ ਸਾਂਝੀ ਗਲੀ ਹੈ, ਜੇ ਇੱਕ ਵਾਰਡ ਨੰਬਰ ਕਿਤੇ 6 ਲਿਖਿਆ ਜਾਵੇ ਉਹਦੇ ਨਾਲ ਕੰਮ ਕਰਾਉਣਾ ਨਹੀਂ ਹੋ ਜਾਂਦਾ। ਕੰਮ ਕਰਾਉਣ ਪਿੱਛੇ ਬਹੁਤ ਕੁਝ ਕਰਨਾ ਪੈਂਦਾ ਏ। ਤੇ ਦੂਜੀ ਗੱਲ, ਕੰਮ ਕਰਾਉਂਦੇ ਘੱਟ ਨੇ, ਕੰਮ ਰੋਕਦੇ ਜ਼ਿਆਦਾ ਨੇ। ਕੰਮ ਕਰਾਉਣ ਨੂੰ ਤਾਂ ਜੇ ਹੁਣ ਤੁਸੀਂ ਦੇਖੋ ਜੀ, ਕੀ ਕਹਿਣਾ ਚਾਹੀਦਾ, ਸਰਕਾਰ ਦੇ ਕੰਮ ਨੇ ਇਹ, ਸਰਕਾਰ ਦੀਆਂ ਗੱਲਾਂ ਨੇ।
ਉਹਨਾਂ ਦਾ ਕਹਿਣਾ ਕਿ ਪ੍ਰਧਾਨ ਕੰਨੀਓ ਬਈ ਪ੍ਰਧਾਨ ਕੰਨੀਓ ਰੁਕ ਜਾਂਦੇ ਆ।
ਸੱਤੂ ਜੀ, ਮੈਂ ਦੱਸਦਾ, ਹੁਣ ਲੋਕਾਂ ਨੂੰ ਆਪ ਇੱਥੇ ਵਿਤਕਰਾ ਦਿਖੂਗਾ ਵੀ ਵਿਤਕਰਾ ਕੀ ਹੁੰਦਾ ਸਰਕਾਰ ਦਾ। ਇੱਥੇ ਮੇਰੇ ਘਰ ਤੋਂ ਪਹਿਲਾਂ ਇੱਕ ਗਲੀ ਤੱਕ ਸਾਰੇ ਬੋਰਡ ਲੱਗ ਚੁੱਕੇ ਨੇ ਨੰਬਰ ਵਾਈਜ਼। ਮੇਰੇ ਤੋਂ ਅੱਗੇ ਪੰਜ ਕੁ ਗਲੀਆਂ ਨੇ, ਉਹ ਬੋਰਡ ਛੱਡ ਤੇ। ਕਾਰਨ ਕੀ ਹੈ ਵੀ ਇਹ ਅਮਰੀਸ਼ ਕਾਲੀਏ ਦਾ ਵਾਰਡ ਹੈ, ਇਹ ਕਾਂਗਰਸ ਐਮਸੀ ਨੂੰ ਬਿਲੋਂਗ ਕਰਦਾ। ਲੋਕਾਂ ਨੂੰ ਸਾਰਿਆਂ ਨੂੰ ਪਤਾ ਵੀ ਕੌਣ ਕੰਮ ਰੋਕਦਾ ਸੀ। ਹੁਣ ਲੋਕਾਂ ਮੂਹਰੇ ਤੁਸੀਂ ਐਕਸਪੋਜ਼ ਹੋ ਚੁੱਕੇ ਹੋ, ਲੋਕ ਤੁਹਾਨੂੰ ਦੇਖ ਚੁੱਕੇ ਨੇ, ਸਾਰਾ ਕੁਝ ਪਤਾ ਲੱਗਣ ਲੱਗ ਗਿਆ ਲੋਕਾਂ ਨੂੰ। ਹੁਣ ਤੁਸੀਂ ਇਸ ਗੱਲ ਦੀ ਤਕਲੀਫ ਮੰਨਦੇ ਹੋ। ਜੇ ਕਿਸੇ ਵਾਰਡ ਨੰਬਰ ਦੀ ਸਾਂਝੀ ਗਲੀ 'ਚ 6 ਪੈ ਗਿਆ, ਇਹਦਾ ਮਤਲਬ ਐ ਥੋੜੀ ਹੁੰਦਾ ਜੀ ਅਸੀਂ ਕੰਮ ਅਸੀਂ ਕਰਾਇਆ। ਜੇ ਤਾਂ ਜਗਤ ਕਲੋਨੀ ਦਾ ਕੰਮ ਹੋਇਆ ਤਾਂ ਉਹ ਤਾਂ ਸਾਰਾ ਕੰਮ ਅਸੀਂ ਕਰਵਾਤਾ ਜੀ। ਜੇ ਪ੍ਰੋਫੈਸਰ ਕਲੋਨੀ ਦਾ ਕੰਮ ਨਹੀਂ ਹੋਇਆ, ਉਹ ਐਮਸੀ ਨੇ ਆਵਾਜ਼ ਚੁੱਕੀ ਜੀ। ਪਰਮਾਤਮਾ ਸਭ ਨੂੰ ਬੁੱਧੀ ਦਈਂ, ਸਭ ਦਾ ਦਿਮਾਗ ਠੀਕ ਰੱਖੀਂ। ਅਸੀਂ ਵੀ ਲੋਕਾਂ ਦਾ, ਇਹ ਤਾਂ ਲੋਕਾਂ ਦਾ ਸਤਿਕਾਰ ਹੈ ਜਿਹੜਾ ਲੋਕਾਂ ਨੇ ਕੱਲ ਉੱਥੇ ਲੱਡੂ ਵੰਡੇ ਨੇ। ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂਗਾ, ਅਸੀਂ ਤਾਂ ਆਪਣਾ ਕੰਮ ਕਰਾਉਣਾ, ਰੋਕਣ ਵਾਲਿਆਂ ਨੇ ਰੋਕੀ ਜਾਣਾ। ਜੇ ਹੁਣ ਅਸੀਂ ਕੱਲ ਲੱਡੂ ਵੰਡ ਤੇ ਜੀ, ਦੱਸੋ, ਇੱਕ ਲੱਡੂ ਵੰਡਣੇ ਵੀ ਵਾਰਡ 'ਚ ਗੁਨਾਹ ਹੋ ਗਿਆ ਵੀ ਜੇ ਇੱਕ ਗਲੀ ਅੱਜ ਤੱਕ ਕਦੇ ਬਣੀ ਨਹੀਂ ਸੀ, ਉਹ ਗਲੀ ਦਾ ਇੰਨਾ ਇੰਤਜ਼ਾਰ ਸੀ। ਪਹਿਲਾਂ ਅੱਧਾ ਗੋਦਾਮ ਰੋਡ ਵੀ ਤਾਂ ਹੀ ਛੱਡਤਾ ਵੀ ਇਹ ਅਮਰੀਸ਼ ਕਾਲੀਏ ਦਾ ਵਾਰਡ ਹੈ ਜੀ। ਆਪਣੇ ਮੂੰਹ ਹੀ ਕਹਿੰਦੇ ਨੇ ਵੀ ਸਾਡਾ ਤਾਂ 3.5 ਸਾਲ ਪਹਿਲਾਂ ਬਣ ਗਿਆ ਸੀਗਾ ਜੀ, ਵੀ ਇਹ ਅਮਰੀਸ਼ ਕਾਲੀਏ ਦਾ ਵਾਰਡ ਹੈ, ਇੱਥੇ ਕੰਮ ਨਹੀਂ ਕਰਨਾ। ਲੋਕਾਂ ਨੂੰ ਤਾਂ ਤੁਸੀਂ ਖੜ ਖੜ ਕਹਿੰਦੇ ਰਹੇ ਹੋ, ਹੁਣ ਕਿਹੜੇ ਮੂੰਹਾਂ ਨਾਲ ਜਾਓਗੇ ਵੀ ਅਮਰੀਸ਼ ਦਾ ਅਸੀਂ ਇੱਕ ਕੰਮ ਨਹੀਂ ਹੋਣ ਦੇਣਾ? ਆਪ ਤੁਸੀਂ ਕਹਿੰਦੇ ਸੀ ਲੋਕਾਂ ਨੂੰ ਵੀ ਇੱਕ ਵੀ ਗਲੀ ਨਹੀਂ ਬਣਨ ਦੇਣੀ, 5 ਸਾਲ 'ਚ ਇੱਕ ਵੀ ਗਲੀ ਨਹੀਂ ਬਣਨ ਦੇਣੀ। ਹੁਣ ਗਲੀ ਬਣ ਗਈ, ਹੁਣ ਤੁਸੀਂ ਫੇਰ ਕਹੀ ਜਾਂਦੇ ਹੋ ਜੀ ਅਸੀਂ ਬਣਾਤੀ ਜੀ, ਅਸੀਂ ਕਰਤੀ ਜੀ। ਉਹ ਮੈਂ ਤਾਂ ਕਹਿੰਦਾ ਭਰਾਵੋ, ਤੁਸੀਂ ਉਹ ਬਣਾਤੀ, ਪਰ ਲੋਕਾਂ ਦੀਆਂ ਗਲੀਆਂ ਬਣ ਲੈਣ ਦਿਓ। ਜੇ ਤੁਸੀਂ ਵੀ ਬਣਾਈਆਂ ਨੇ ਤਾਂ ਵੀ ਬਣ ਲੈਣ ਦਿਓ, ਕੰਮ ਨਾ ਰੋਕੋ ਲੋਕਾਂ ਦਾ। ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤੁਸੀਂ ਬਣਾਤੀ ਨਾ ਜੀ, ਤੁਹਾਡਾ ਬਹੁਤ ਧੰਨਵਾਦ ਜੇ ਤੁਸੀਂ ਵੀ ਬਣਾਤੀ, ਪਰ ਲੋਕਾਂ ਦਾ ਕੰਮ ਹੋ ਲੈਣ ਦਿਓ, ਕੰਮ ਨੂੰ ਨਾ ਡਿੱਕੇ ਲਾਓ, ਕੰਮ ਨਾ।